ਕੁੜੀ ਖਲਾਰ ਹੀ ਬੜਾ ਪਾਉਂਦੀ ਆ, ਆਪਣੇ ਰਬੜ ਬੈਂਡ ਵੀ ਨਹੀਂ ਰੱਖ ਸਕਦੀ ਸਾਂਭ ਕੇ।
ਮੇਰੀ ਗੱਲ ਸੁਣ।
ਹਾਂਜੀ।
ਉਹ ਯਾਰ, ਕਿ ਤੁਸੀਂ ਹੀਟਰ ਹੂਟਰ ਲਾਉਂਦੇ ਰਹੇ?
ਹੀਟਰ ਲਾਉਂਦੇ ਰਹੇ? ਇਹ ਕਿਦਾਂ ਦੀਆਂ ਗੱਲਾਂ ਕਰਨੇ?
ਆ ਬਿੱਲ ਵੇਖ, 15,000 ਬਿੱਲ ਆ ਗਿਆ ਕਿ ਮਹੀਨੇ ਤੇ 20,000 ਪਹਿਲਾਂ ਜਮਾ ਹੀ।
ਵਿਪਨ, ਏਦਾਂ ਕਿੱਦਾਂ ਹੋ ਸਕਦਾ ਵਾ?
ਹੋ ਸਕਦਾ, ਤੇਰੇ ਸਾਹਮਣੇ ਹੀ ਆ ਬਿੱਲ। ਮੈਨੂੰ ਤੇ ਆਪ ਫਿਕਰ ਪਿਆ ਵਾ, ਪਹਿਲਾਂ ਧਰ ਨਹੀਂ ਡਿਆ ਤੇ ਗਾੜੀ ਫੇਰ ਸਿਆਪਾ ਖਾਨਾ 15,000 ਆ ਗਿਆ ਵਾ। ਤੇ ਤੁਸੀਂ ਕਰਦੇ ਆ ਕਰਿੰਦੇ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ।
ਨਹੀਂ, ਮੈਂ ਕੀ ਕਰਨਾ ਵਾ?
ਹਾਂ।
ਆ ਤੁਸੀਂ ਹੁਣ ਹੀ ਵੇਖ ਲਓ, ਪੱਖਾ ਬੰਦ ਕਰਕੇ ਬੈਠੀ ਦੀ ਆ। ਮੈਨੂੰ ਤੇ ਇਹਨਾਂ ਚੀਜ਼ਾਂ ਦਾ ਪਤਾ ਵਾ, ਪਰ ਉਹ ਜਿਹੜੀ ਮੈਡਮ ਉੱਧਰ ਬੈਠੀ ਆ, ਉਹਨੂੰ ਥੋੜਾ ਇਹਨਾਂ ਚੀਜ਼ਾਂ ਦਾ ਪਤਾ ਆ। ਉਹ ਤੇ ਮਹਾਰਾਣੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਏਸੀ ਚੱਲਦਾ ਰਹਿੰਦਾ ਆ। 6 ਵਜੇ ਜਾ ਕੇ ਏਸੀ ਬੰਦ ਕਰਦੀ ਆ ਤੇ 8 ਵਜੇ ਅਗਲੀ ਫੇਰ ਲਾ ਲੈਂਦੀ ਆ।
ਨਹੀਂ, ਦਿਨੇ ਏਸੀ ਲਾਈ ਰੱਖਦੀ ਹੈ?
ਤੇ ਤੁਹਾਨੂੰ ਨਹੀਂ ਪਤਾ, ਏਸੀ ਚੱਲਦਾ ਹੀ ਰਹਿੰਦਾ, ਏਸੀ ਬੰਦ ਕਦੋਂ ਹੁੰਦਾ ਵਾ ਸਾਰਾ ਦਿਨ?
ਬਸ ਠੀਕ ਆ। ਉਹ ਚੱਲ ਹੁੰਦਾ ਘੜੀ, ਚੱਲ ਰਾਤ ਨੂੰ ਗਰਮੀ ਲੱਗਦੀ, ਬੰਦਾ ਸੌਣਾ ਹੁੰਦਾ, ਚਲੋ ਬੰਦੇ ਨੇ ਲਾ ਲਿਆ, ਚੱਲ ਘੰਟਾ ਖੰਡ ਦਿਨੇ ਲਾ ਲਿਆ, ਇਹ ਥੋੜੀ ਸਾਰਾ ਦਿਨ 24 ਘੰਟੇ ਲਾਈ ਰੱਖੋ।
ਤੇ ਹੁਣ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ ਵਿਪਨ? ਮੈਂ ਥੋੜਾ ਉਹਨੂੰ ਕੁਝ ਕਹਿ ਸਕਦੀ ਹਾਂ।
ਮੇਰੀ ਗੱਲ ਸੁਣ, ਇਹਨੂੰ ਬੋਲੇ ਨਾ, ਇਹਨੇ ਤਾਂ ਸਿਰ ਦੇ ਵਾਲਾਂ ਨੂੰ ਪੈਣਾ ਵਾ। ਤੇ ਇਦਾਂ ਕਰਿਆ ਕਰੋ, ਸਾਰੇ ਜਣੇ ਨਾ ਇੱਕੋ ਥਾਂ ਹੋ ਕੇ ਬਹਿ ਜਾ ਕਰੋ ਉੱਥੇ। ਮੰਮੀ ਨੂੰ ਕਿਹਾ ਤੂੰ ਵੀ ਤੇ ਸਾਰੇ ਜਣੇ ਨਾ ਇੱਕੋ ਥਾਂ ਇਕੱਠੇ ਆ ਕੇ ਬਹਿ ਗਏ ਉੱਥੇ, ਤਾਂ ਪੱਖੇ ਪੁੱਖੇ ਬੰਦ ਰਹਿਣਗੇ। ਬਾਕੀ ਕੁਝ ਕੰਟਰੋਲ ਕਰੋ ਯਾਰ, ਆਹ ਕਿੱਦਾਂ ਕੀ ਮੈਨੂੰ ਸਮਝ ਨਹੀਂ ਆਉਂਦੀ ਕੀ ਬਣੂਗਾ ਸਾਡੇ ਘਰ ਦਾ ਏਦਾਂ।
ਇਹ ਤੁਸੀਂ ਤੇ ਬੜੇ ਢਿੱਲੇ ਜਿਹੇ ਮੂੰਹ ਨਾਲ ਕਹਿਤਾ ਆ ਵੀ ਕੰਟਰੋਲ ਕਰੋ ਤੇ ਇੱਕੋ ਥਾਂ ਬਹਿ ਜਾਓ ਜਾ ਕੇ। ਅਗਲੀ ਆਪਣੇ ਕਮਰੇ 'ਚ ਨਹੀਂ ਵੜਨ ਦਿੰਦੀ। ਉਹਦੇ ਕੁੜੀ ਮਾੜੇ ਦਾ ਕੀ, ਉੱਥੇ ਬਹਿ ਕੇ ਪੜਨ ਡਈ ਸੀ ਬੈੱਡ ਤੇ, ਤੇ ਉਹਨੇ ਉਹਨੂੰ ਉਧਰੋਂ ਕਮਰੇ 'ਚੋਂ ਕੱਢਤਾ ਬਾਹਰ, ਤੇ ਸਾਨੂੰ ਤੇ ਉਹ ਪੂਰਾ ਹੀ ਬਹਿਣ ਦਊਗੀ ਅੰਦਰ। ਪਤਾ ਨਹੀਂ ਤੁਸੀਂ ਬਿਨਾਂ ਸੋਚੇ ਸਮਝੇ ਕਿੱਦਾਂ ਗੱਲ ਕਰ ਦਿੰਦੇ ਆ। ਸਾਨੂੰ ਪੁੱਛ ਕੇ ਵੇਖੋ ਇੱਥੇ ਬਣਦਾ ਕੀ ਆ।
ਉਦਾਂ ਵੈਸੇ ਨਾ ਕੋਈ ਹਾਲ ਨਹੀਂ ਪੰਮ ਦਾ ਵੀ। ਕਿੰਨੀ ਉਮੀਦ ਸੀ ਇਹ ਤੋਂ ਕਿ ਚੱਲ ਸਾਰੇ ਘਰੋਂ ਸਾਂਭ ਲੂਗੀ ਆਉਂਦਿਆਂ। ਆ ਵੇਖ ਲਾ, ਘਰ ਚ ਆ ਕੇ ਇਹਨੇ ਕਿੰਨਾ ਖਲਾਰਾ ਪਾ ਕੇ ਰੱਖਤਾ। ਅੱਗੇ ਮਾਂ ਖਰਚੇ, ਮਹਿੰਗਾਈ ਤੈਨੂੰ ਪਤਾ ਅੱਗੇ ਬੜੀ ਹੈ। ਉਹ ਘਰ ਦਾ ਸੌਦਾ ਪਤਾ ਮਸਾਂ ਆਉਣ ਡਿਆ ਵਾ। ਆ ਉੱਥੇ ਇੰਨੇ ਇੰਨੇ ਬਿੱਲ ਕਿੱਦਾਂ ਤਾਰਨੇ, ਮੈਨੂੰ ਤੇ ਆਪ ਸਮਝ ਨਹੀਂ ਆਉਂਦੀ।
ਮੇਰੀ ਗੱਲ ਸੁਣੋ, ਤੁਸੀਂ ਹੁਣ ਨਾ ਇੱਕ ਕੰਮ ਕਰੋ, ਘਰ 'ਚ ਬਹੁਤਾ ਰੌਲਾ ਪਾਉਣ ਦੀ ਨਹੀਂ ਲੋੜ ਹੈਗੀ ਵੀ ਬਿੱਲ ਇੰਨਾ ਆ ਗਿਆ ਵਾ। ਚੁੱਪ ਕਰਕੇ ਨਾ ਜਦੋਂ ਪੈਲੀ ਵੱਲ ਜਾਓਗੇ ਨਾ, ਸਾਬੇ ਨੂੰ ਫੋਨ ਕਰ ਦਿਓ ਬਾਹਰੋਂ ਬਾਹਰ ਹੀ, ਠੀਕ ਆ? ਉਹਨੂੰ ਦੱਸ ਦਿਓ ਵੀ ਇੰਨਾ ਬਿੱਲ ਆਇਆ ਈ ਓ ਤੇ ਸਾਰਾ ਦਿਨ ਏਸੀ ਚੱਲਦਾ ਵਾ, ਤੇ ਵਾ ਵੱਡਿਆ ਬਾਹਰੋਂ ਬਾਹਰ ਪੈਸੇ ਪਾ ਦੇ, ਨਹੀਂ ਬਿੱਲ ਤਾਰਨਾ ਵਾ। ਤੇ ਜੇ ਹਾਈਦੇ ਤੱਕ ਗੱਲ ਪਹੁੰਚ ਗਈ ਨਾ ਵੀ ਬਿੱਲ ਤਾਰਨਾ ਤੇ ਸਾਬੇ ਕੋਲ ਪੈਸੇ ਮੰਗਣ ਲੱਗੇ ਆ, ਉਹਨੇ ਫੇਰ ਘਰ 'ਚ ਕਲੇਸ਼ ਪਾ ਦੇਣਾ ਈ ਓ।
ਤੇ ਆਹੋ ਹੀ ਤਰੀਕਾ ਸਹੀ ਰਹਿਣਾ ਜੇ। ਤੇ ਮੈਂ ਤੇ ਕਹਿੰਦੀ ਮੰਮੀ ਨੂੰ ਵੀ ਨਾ ਦੱਸੋ, ਚੁੱਪ ਕਰਕੇ ਉਹਦੇ ਕੋਲ ਬਾਹਰੋਂ ਬਾਹਰ ਹੀ ਪੈਸੇ ਪਵਾਓ ਤੇ ਬਿੱਲ ਤਾਰ ਕੇ ਤੇ ਲਾਂਭੇ ਹੋਵੋ ਆਪਣਾ।
ਇਹ ਵੀ ਗੱਲ ਤੇਰੀ ਠੀਕ ਆ। ਪਤਾ ਕਿਉਂ? ਹੁਣ ਸਖਤਾਈ ਬਹੁਤ ਹੋ ਗਈ ਆ। ਬੱਤੀ ਵਾਲਾ ਨਾਲ ਨਾਲ ਮੈਨੂੰ ਧਮਕੀਆਂ ਦੇ ਗਿਆ, ਕਹਿੰਦਾ ਭਾ ਪਹਿਲਾਂ ਤੇਰਾ ਬਿੱਲ ਤਰਿਆ ਨਹੀਂ ਆ ਤੇ ਗਾੜੀ ਨਾ ਤਾਰਿਆ ਹੁਣ ਤੇ ਕਹਿੰਦਾ ਅਸੀਂ ਤੁਹਾਡਾ ਕਨੈਕਸ਼ਨ ਕੱਟ ਜਾਣਾ ਜੀ। ਤੇ ਕਨੈਕਸ਼ਨ ਕੱਟ ਕੇ ਗਏ ਨਾ ਤੇ ਗਵਾਂਢੀਆਂ ਸਾਰਿਆਂ ਨੇ ਵੇਖਣਾ ਤੇ ਕਿੰਨੀ ਬੇਇੱਜ਼ਤੀ ਹੋਣੀ ਸਾਡੀ।
ਬੇਇੱਜ਼ਤੀ ਸਾਡੀ ਹੋਣੀ ਆ, ਗੱਲਾਂ ਤੇ ਸਾਨੂੰ ਹੋਣੀਆਂ, ਇਹਨੂੰ ਕਿਸੇ ਨੇ ਕੀ ਕਹਿਣਾ ਆ?
ਹਾਂ,
ਇਹ ਤੇ ਕੱਲ ਆਈ ਆ, ਇਹਨੂੰ ਤੇ ਕਿਸੇ ਨੇ ਪੁੱਛਣਾ ਵੀ ਨਹੀਂ।
ਹੱਦ ਹੋ ਗਈ ਆ, ਮੈਨੂੰ ਤੇ ਵੇਖ ਵੇਖ ਕੇ ਰੋਣਾ ਆਉਣ ਡਿਆ ਆਵੇ। 35,000 ਬਣ ਗਿਆ ਜੀ ਪੂਰਾ।
ਹੁਣ ਇਹਨੂੰ ਚੁੱਪ ਕਰਕੇ ਨਾ ਜੇਬ 'ਚ ਪਾ ਲਓ ਤੇ ਉਹਨੂੰ ਗੱਲ ਕਰੋ ਉਹਦੇ ਨਾਲ ਜਾ ਕੇ, ਏਦਾਂ ਨੀ ਕੋਈ ਹੱਲ ਹੋਣਾ ਇਹਦਾ।
ਮੈਂ ਨਾ ਸਾਬੇ ਨੂੰ WhatsApp ਤੇ ਫੋਟੋ ਪਾਉਣਾ ਇਹਦੀ ਉਹਦੀ, ਹੋ ਸਕੇ ਉਦਾਂ ਉਹ ਵੀ ਨਾ ਮੰਨੇ।
ਆਹੋ, ਫੋਟੋ ਹੀ ਪਾ ਦਿਓ ਉਹਨੂੰ, ਉਹਨੂੰ ਵੀ ਪਤਾ ਲੱਗੇਗਾ ਵੀ ਐਸੇ ਮਹੀਨੇ ਹੀ ਜ਼ਿਆਦਾ ਬਿੱਲ ਆਇਆ ਵਾ, ਆ ਲਿਖਿਆ ਤਾਂ ਹੈਗਾ ਉੱਪਰ।
ਆਹੋ, ਸਾਰਾ ਤੇ ਯੂਨਿਟਾਂ ਸਾਰੀਆਂ ਲਿਖਿਆ ਆ, ਇੱਥੇ ਕਿਹੜਾ ਉਹਦੇ ਵਾਲੀ ਗੱਲ ਤੇ ਕੋਈ ਹੈ ਹੀ ਨਹੀਂ।
ਆਹੋ,
ਚੱਲ ਠੀਕ ਆ, ਮੈਂ ਉਹਨੂੰ ਪਾਵਾਂ ਜਾ ਕੇ ਬਾਹਰ ਜਾ ਕੇ ਫੋਟੋ ਫਾਟੋ ਲਾਂਭੇ ਹੋ ਕੇ। ਆ ਮੈਂ ਕਹਿੰਦਾ ਤਾਰਨਾ ਇਹ ਉਹਨਾਂ ਕੱਟ ਕੇ ਗਾਂਹ ਬਾਹਰ ਕਨੈਕਸ਼ਨ ਸਾਡਾ ਆ ਜਿਹੜਾ ਚੱਲਣ ਡਿਆ ਪੱਖੇ ਇਹ ਵੀ ਬੰਦ ਹੋ ਜਾਣੇ ਈ।
ਉਹ ਤੇ ਹੈ ਹੀ ਆ, ਉਹਨੂੰ ਨੀ ਨਾ ਪਰ ਇੰਨੀ ਗੱਲ ਦਾ ਪਤਾ ਲੱਗਦਾ, ਤੇ ਸਿਆਪਾ ਖਾਨਾ ਤੇ ਸਾਨੂੰ ਕਰਨਾ ਪੈਣਾ ਸਾਰਾ।
ਹਾਂ, ਚੱਲ ਠੀਕ ਆ, ਉਹ ਮੈਂ ਨਾ ਸਾਬੇ ਨੂੰ ਫੋਟੋ ਪਾਵਾਂ ਜਾ ਕੇ, ਆ ਟੈਨਸ਼ਨ ਤੇ ਗਲੋਂ ਲਾਵਾਂ, ਦਿਮਾਗ ਖਰਾਬ ਕਰਤਾ, ਮੇਰੇ ਸਿਰ ਪੀੜ ਹੋਣ ਡਈ।
ਅਸੀਂ ਕੀ ਕਰੀਏ ਹੁਣ ਇੱਥੇ, ਟੈਨਸ਼ਨਾਂ ਤੇ ਹੈ ਹੀ ਬੜੀਆਂ ਵਾ। ਉਹਨੂੰ ਆਪਣੇ ਆਪ ਤੇ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਘਰ 'ਚ ਇੰਨੇ ਖਰਚੇ ਹੋਣ ਡੇ ਆ। ਥੋੜਾ ਬਹੁਤਾ ਬੰਦੇ ਨੂੰ ਆਪ ਵੀ ਆਪਣੇ ਆਪ ਤੇ ਕੰਟਰੋਲ ਕਰਨਾ ਚਾਹੀਦਾ ਵਾ, ਪਰ ਉਹਨੂੰ ਤੇ ਮਾਸਾ ਵੀ ਨਹੀਂ ਹੈਗੀ, ਨਾ ਹੀ ਉਹਨੂੰ ਮੰਮੀ ਕੁਛ ਕਹਿੰਦੀ ਆ। ਤੇ ਮੰਮੀ ਵੀ ਵਿਚਾਰੀ ਕੀ ਕਰੇ, ਉਹਨੂੰ ਵੀ ਅੱਗੋਂ ਪੈ ਜਾਂਦੀ ਆ। ਬੰਦਾ ਗੱਲ ਕਰੇ ਤੇ ਕਰੇ ਕਿਹਦੇ ਨਾਲ? ਜੇ ਸਾਡੇ ਵਰਗਿਆਂ ਨੇ ਕੁਛ ਕਿਹਾ ਨਾ, ਇਹਨੇ ਵੈਸੇ ਹੀ ਨਹੀਂ ਸਾਨੂੰ ਖਲੋਣ ਦੇਣਾ। ਤੇ ਛੱਡ ਪਰਾਂ ਮਨਾ, ਆਪੇ ਬਿੱਲ ਬਾਹਰੋਂ ਬਾਹਰ ਤਾਰ ਦੇਗਾ, ਸਾਨੂੰ ਕੀ ਲੱਗੇ। ਅਸੀਂ ਨੀ ਇਹਦੇ ਨਾਲ ਗੱਲ ਕਰਨੀ, ਜੇ ਅਸੀਂ ਗੱਲ ਕੀਤੀ ਤੇ ਐਵੇਂ ਆਪਣੇ ਗਲ ਪਵਾਵਾਂਗੇ, ਕੋਈ ਫਾਇਦਾ ਨਹੀਂ ਹੈਗਾ। ਆਪ ਪੱਖੇ ਤੋਂ ਬਿਨਾਂ ਕੱਟ ਲਓ, ਕੋਈ ਗੱਲ ਨਹੀਂ, ਬਾਹਰ ਅੰਦਰ ਬੰਦਾ ਹੋ ਕੇ ਤੁਰ ਫਿਰ ਕੇ ਟਾਈਮ ਪਾਸ ਕਰ ਲੈਂਦਾ ਵਾ। ਇਹਨੂੰ ਪਈ ਰਹਿਣ ਦੋ ਅੰਦਰ ਬਾਬਾ, ਇਹਦੇ ਤੇ ਲਾਗੇ ਵੀ ਜਾਣ ਨੂੰ ਜੀਅ ਨਹੀਂ ਕਰਦਾ। ਮੰਮੀ ਪਤਾ ਨਹੀਂ ਹੁਣ ਕਿੱਥੇ ਗਈ ਆ। ਏਦਾਂ ਕਰਦੀ ਆ, ਮੰਮੀ ਨੂੰ ਆਵਾਜ਼ ਮਾਰ ਕੇ ਲਿਆਉਣੀ ਆ, ਨਾਲੇ ਤੇ ਮੰਮੀ ਨੂੰ ਦੱਸਣੀ ਆ ਵੀ ਇਹਨੇ ਜੋਤ ਨੂੰ ਵੀ ਕਮਰੇ ਚੋਂ ਬਾਹਰ ਕੱਢਿਆ ਸੀ। ਜੇ ਏਦਾਂ ਹੀ ਚੱਲਦਾ ਰਿਹਾ ਘਰ 'ਚ ਤੇ ਕਿੰਨੇ ਕੁ ਦਿਨ ਸਰੂਗਾ? ਏਦਾਂ ਸਾਡੇ ਕੋਲ ਵੀ ਨਹੀਂ ਬਰਦਾਸ਼ਤ ਹੋਣਾ ਜੇ ਵੱਧ ਘੱਟ ਇਹਨੇ ਗੱਲ ਕਰਤੀ। ਨਾਲੇ ਮੰਮੀ ਨੂੰ ਕਹਿੰਨੀ ਆ, ਇਹਦੇ ਕੋਲ ਨਾ ਮੈਨੂੰ ਆਪਣਾ ਸੈੱਟ ਲੈ ਕੇ ਦਿਓ ਮੇਰਾ। ਜੇ ਬਹੁਤੇ ਦਿਨ ਇਹਦੇ ਕੋਲ ਸੈੱਟ ਰਹਿ ਗਿਆ ਨਾ ਤੇ ਕੋਈ ਪਤਾ ਨਹੀਂ ਇਹਦਾ, ਇਹ ਭਾਵੇਂ ਮੁੱਕਰ ਹੀ ਜਾਵੇ। ਜੇ ਇਹਨੇ ਮੈਨੂੰ ਨਾ ਸੈੱਟ ਦਿੱਤਾ ਫਿਰ ਮੈਂ ਕੀ ਕਰਾਂਗੀ? ਮੰਮੀ ਨੂੰ ਬੁਲਾ ਕੇ ਲਿਆਉਣੀ ਆ। Mummy, mummy, mummy,
ਹਾਂ ਪੂਜਾ।
ਤੁਸੀਂ ਇੱਥੇ ਲੰਮੇ ਪਏ ਆ ਤੇ ਅੰਦਰ ਚਲ ਜਾਣਾ ਸੀ। ਇੱਥੇ ਕਿੰਨਾ ਸੇਕ ਪੈਣ ਡਿਆ ਵਾ, ਉੱਤੋਂ ਇੰਨੀ ਧੁੱਪ ਚੜੀ ਆ ਇੱਧਰ।
ਚੱਲ ਪੂਜਾ, ਠੰਡਾ ਹੀ ਆ ਥੋੜਾ ਬਹੁਤਾ ਜਿਹਾ, ਇੱਥੇ ਬਾਹਰ ਪਈ ਰਹਿੰਦੀ, ਨਾਲੇ ਬਾਹਰ ਦਾ ਧਿਆਨ ਰਹਿੰਦਾ ਵੀ।
ਆਹੋ ਚੱਲ ਇਹ ਵੀ ਗੱਲ ਠੀਕ ਆ, ਏਦਾਂ ਫਿਰ ਨਾ ਬਾਹਰ ਦੀ ਆਵਾਜ਼ ਵੀ ਨਹੀਂ ਸੁਣਾਉਂਦੀ ਹੈਗੀ ਅੰਦਰ।
ਆਹੋ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਮੰਮੀ।
ਕਾਹਦੀ ਗੱਲ ਕਰਨੀ ਪੂਜਾ ਤੂੰ?
ਮੰਮੀ, ਗੱਲ ਕਰਦਿਆਂ ਸ਼ਰਮ ਵੀ ਬੜੀ ਆਉਂਦੀ ਆ ਵੀ ਇੱਕੋ ਘਰ ਵਿੱਚ ਰਹਿਣ ਡਏ ਆ ਤੇ ਹੈ ਇੰਨੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਗੱਲਾਂ ਤੋਂ ਲੜਦਾ ਬੰਦਾ ਚੰਗਾ ਨਹੀਂ ਲੱਗਦਾ ਹੈਗਾ। ਪਰ ਇਹ ਤੇ ਨਾ ਬੰਦੇ ਨੂੰ ਆਪ ਹੀ ਸਮਝ ਚਾਹੀਦੀ ਆ ਵੀ ਬੱਚੇ ਦੇ ਨਾਲ ਕਿੱਦਾਂ ਰਹਿਣਾ ਬਹਿਣਾ ਅਸੀਂ।
ਕੀ ਬੁਝਾਰਤਾਂ ਜਿਹੀਆਂ ਕੀ ਪਾਈ ਜਾਨੀ ਤੂੰ? ਮੈਨੂੰ ਸਿੱਧੀ ਗੱਲ ਦੱਸ, ਕੀ ਗੱਲ ਵਾ?
ਮੰਮੀ, ਬੁਝਾਰਤਾਂ ਕਾਹਦੀਆਂ ਪਾਉਣੀਆਂ ਵਾ? ਆ ਪਰਸੋਂ ਜੋਤ ਉਹਦੇ ਕਮਰੇ 'ਚ ਪੜਨ ਡਈ ਸੀ ਨਾ ਨੂਰ ਆਪਣੀ।
ਅੱਛਾ।
ਤੇ ਇਹਨੇ ਨਾ ਉਹਨੂੰ ਠਾਲਤਾ ਆਪਣੇ ਕਮਰੇ 'ਚੋਂ ਵੀ ਜਾ ਇਹ ਤੂੰ ਨਾ ਆਪਣੇ ਕਮਰੇ 'ਚ ਜਾ ਕੇ ਪੜ੍ਹ, ਮੇਰੇ ਕਮਰੇ 'ਚ ਆ ਜੰਨੀ ਆ, ਚਾਦਰ ਘੜੀ ਘੜੀ ਇਕੱਠੀ ਕਰ ਦਿੰਨੀ ਆ।
ਪਵਨ ਨੇ ਠਾਲਿਆ?
ਤੇ ਹੋਰ, ਮੈਂ ਤੇ ਸਗੋਂ ਮੰਮੀ ਸੱਚ ਪੁੱਛੋ ਨਾ, ਮੈਂ ਡਰਦੀ ਨੇ ਉਹਦੇ ਨਾਲ ਗੱਲ ਹੀ ਨਹੀਂ ਕੀਤੀ ਹੈਗੀ। ਤੁਹਾਨੂੰ ਪਤਾ ਮੁੜ ਕੇ ਨਾ ਉਹ ਬੋਲਣ ਲੱਗੀ ਪੈਂਦੀ ਕੱਖ ਨਹੀਂ ਹੈਗੀ। ਉਦਣ ਵੀ ਤੁਸੀਂ ਵੇਖ ਹੀ ਲਿਆ ਸੀ ਕਿੰਨਾ ਬੋਲਦੀ ਸੀ ਇਹ।
ਨਹੀਂ ਤੇ ਇਹਨੂੰ ਕਾਹਦੀ ਤੰਗੀ, ਇਹਨੇ ਕੁੜੀ ਠਾਲੀ ਉੱਥੋਂ ਤੇ ਸਗੋਂ ਖੁਸ਼ ਹੋਇਆ ਕਰੇ ਕਿ ਚੱਲ ਅਸੀਂ ਆਰੇ ਲੱਗੀਆਂ ਰਹਿੰਦੀਆਂ ਦੋਵੇਂ ਚਾਚੀ ਜਠੀ ਹਨਾ। ਗੱਲੀ ਬਾਤੀ ਨਿਆਣੇ ਨਾਲ, ਕੱਲੀ ਨੇ ਕੀ ਕਰਨਾ ਸੀ ਉੱਥੇ?
ਤੇ ਹੋਰ।
ਕੱਲੀ ਨੇ ਵੀ ਪੈਣਾ ਤੇ ਦੋਵਾਂ ਨੇ ਪੈਣਾ ਤੇ ਏਸੀ ਤੇ ਚਲਾਈ ਰੱਖਦੀ ਸਾਰਾ ਦਿਨ।
ਤੇ ਉਹੀ ਗੱਲ ਆ ਨਾ ਮੰਮੀ।
ਆ ਤੇ ਨਿਆਣੇ ਸਕੂਲੋਂ ਆ ਕੇ ਪੈ ਗਿਆ ਘੜੀ ਤੇ ਫਿਰ ਕੀ ਹੋ ਗਿਆ?
ਪਰ ਉਹ ਨੀ ਨਾ ਇਹਨਾਂ ਗੱਲਾਂ ਨੂੰ ਸਮਝਦੀ ਹੈਗੀ। ਚੱਲ ਛੱਡੋ ਪਰੇ ਮੰਮੀ, ਇਹਨਾਂ ਗੱਲਾਂ ਨੂੰ ਤੁਸੀਂ ਛੱਡੋ, ਮੈਨੂੰ ਨੀ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਹੈਗਾ। ਪਰ ਮੈਨੂੰ ਨਾ ਤੁਸੀਂ ਨਾ ਏਦਾਂ ਕਰੋ, ਮੈਨੂੰ ਇਹਦੇ ਕੋਲ ਮੇਰਾ ਹਾਰ ਲੈ ਕੇ ਦਿਓ ਮੰਮੀ। ਜਿੱਦਾਂ ਦੇ ਇਹਦੇ ਕੰਮ ਆ ਨਾ, ਮੈਨੂੰ ਇਹ ਤੇ ਹੁਣ ਮਾਸਾ ਯਕੀਨ ਨਹੀਂ ਰਿਹਾ ਹੈਗਾ। ਅੱਗੇ ਉਹ ਬੋਲਦੀ ਆ ਇੰਨਾ ਵਾ ਕਿ ਬੰਦਾ ਸੁਣ ਵੀ ਨਹੀਂ ਸਕਦਾ ਹੈਗਾ। ਤੇ ਜੇ ਕਿਤੇ ਉਹਨੂੰ ਪਤਾ ਲੱਗ ਗਿਆ ਨਾ ਵੀ ਇਹ ਹਾਰ ਮੇਰਾ ਆ, ਤੇ ਉਹਨੇ ਤੁਹਾਨੂੰ ਪਤਾ ਆ ਮੈਨੂੰ ਹਾਰ ਵੀ ਨਹੀਂ ਦੇਣਾ ਹੈਗਾ ਮੁੜ ਕੇ। ਮੰਮੀ, ਤੁਸੀਂ ਕਿਸੇ ਪੱਜ ਲਾ ਕੇ ਨਾ ਉਹਦੇ ਕੋਲ ਹਾਰ ਲੈ ਕੇ ਦਿਓ ਮੈਨੂੰ।
ਚੱਲ ਮੈਂ ਤੇ ਆਂਦੀ ਆ ਵੀ ਚੱਲ 2 ਮਹੀਨਾ 10 ਦਿਨ ਹੋਰ ਲੰਘ ਜਾਂਦੇ, ਝੋਨਾ ਆ ਜਾਣਾ ਸੀ ਤੇ ਫਿਰ ਤੈਨੂੰ ਕਰ ਦਿੰਦੇ ਵਾਧਾ ਘਾਟਾ ਲੈ ਉਹਨੂੰ ਬਣਾ ਦਿੰਦੇ, ਤੈਨੂੰ ਲੈ ਦਿੰਦੇ। ਚੱਲ ਮੈਂ ਪੁੱਛਦੀ ਆ ਭਲਾ ਹੁਣ ਕਿਸੇ ਬਹਾਨੇ ਦੇ ਨਾਲ ਵੀ ਉਹਨੇ ਵਿਆਹ ਜਾਣਾ।
ਮੰਮੀ, ਇੰਨਾ ਜਿਗਰਾ ਮੈਨੂੰ ਵੀ ਹੈਗਾ ਆ, ਮਹੀਨਾ ਛੱਡ ਕੇ ਭਾਵੇਂ ਉਹਦੇ ਕੋਲ ਸਾਲ ਪਿਆ ਰਵੇ, ਕੋਈ ਗੱਲ ਨਹੀਂ ਆ। ਪਰ ਜਿੱਦਾਂ ਦਾ ਉਹਦਾ ਹਿਸਾਬ ਕਿਤਾਬ ਆ ਨਾ, ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹ ਘਰ 'ਚ ਚੀਜ਼ ਰਹਿਣ ਦਊਗੀ। ਉਹਦਾ ਕੋਈ ਪਤਾ ਨਹੀਂ ਹੈਗਾ, ਭਾਵੇਂ ਆਪਣਾ ਗਹਿਣਾ ਗੱਟਾ ਜਾ ਕੇ ਤੇ ਆਪਣੀ ਮਾਂ ਨੂੰ ਫੜਾਵੇ ਵੀ ਆਹ ਲਓ ਤੁਸੀਂ ਸਾਂਭ ਛੱਡੋ।
ਏਦਾਂ ਹੀ ਕਰਨਾ, ਮੈਨੂੰ ਗੱਲਾਂ ਤੋਂ ਇਹਦੀਆਂ ਤੋਂ ਪਤਾ ਵਾ ਵੀ ਇਸ ਤਰ੍ਹਾਂ ਹੀ ਕਰਨਾ ਵਾ ਉਹਨੇ।
ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਆ ਵੀ ਤੁਸੀਂ ਏਦਾਂ ਕਰੋ, ਇਹਦੇ ਕੋਲ ਜਾ ਕੇ ਨਾ ਹਾਰ ਲਓ ਮੇਰਾ।
ਡਰ ਤੇ ਮੈਨੂੰ ਵੀ ਆਉਂਦਾ ਰਹਿੰਦਾ ਇਹਦੀਆਂ ਗੱਲਾਂ ਤੋਂ ਵੇਖ ਕੇ। ਤੇ ਚੱਲ ਮੈਂ ਵੇਖਦੀ ਅੱਜ ਪੁੱਛਦੀ ਆ ਵੀ ਉਹਨੇ ਆਪਣੇ ਭੂਆ ਦੇ ਮੁੰਡੇ ਤੇ ਵਿਆਹ ਜਾਣਾ ਵਾ ਤੇ ਚੱਲ ਵੀ ਉਹਨੇ ਆਂਦੀ ਤੇਰਾ ਹਾਰ ਸੋਹਣਾ ਲੱਗਦਾ, ਚੱਲ ਦੇ ਦੇ ਜਰਾ ਕੁ ਪਾ ਕੇ ਲੈ ਜੀ।
ਬਸ ਬਸ ਮੰਮੀ, ਹੈ ਉਹ ਗੱਲ ਤੇ ਰਿਓ।
ਹਨਾ।
ਜੇ ਤੁਸੀਂ ਉਹਨੂੰ ਦੱਸਤਾ ਨਾ ਵੀ ਹਾਰ ਪੂਜਾ ਦਾ ਆ, ਫਿਰ ਤੇ ਉਹਨੇ ਉੱਕਾ ਨਹੀਂ ਜੇ ਫੜਾਉਣਾ ਹੈਗਾ। ਤੁਸੀਂ ਓਦਾਂ ਹੀ ਉਹਨੂੰ ਕਿਹੋ ਵੀ ਉਹਨੇ ਤੇਰਾ ਹਾਰ ਪਾ ਕੇ ਜਾਣਾ ਵਾ, ਤੇ ਆਪਣਾ ਉਹਦਾ ਕਹੀ ਉਹਨੇ ਉਹਦਾ ਮੈਂ ਹਾਰ ਸਾਂਭੇ ਦਾ ਵਾ, ਉਹ ਦੂਰ ਪਿਆ ਆ ਤੇ ਏਦਾਂ ਮੈਨੂੰ ਪੇਟੀ ਖੋਲਣੀ ਪੈਣੀ ਆ। ਐਸ ਕਰਕੇ ਮੰਮੀ ਤੁਸੀਂ ਬਹਾਨਾ ਲਾਓਗੇ ਨਾ ਤੇ ਫੇਰ ਉਹਨੇ ਝੱਟ ਫੜਾ ਦੇਣਾ ਜੇ।
ਚੱਲ ਮੈਂ ਪੁੱਛਦੀ ਆ ਤੇ ਤੇਜ਼ ਬੜੀ ਆ, ਕਈ ਕਨੂਆ ਉਹਨੇ ਕੱਢ ਕੇ ਹਾਰ ਦੇਣਾ, ਹਾਰ ਉਹਨੇ ਕਿਤੇ ਐਵੇਂ ਦੇਣਾ, ਜਿਗਰਾ ਪੈਣਾ ਉਹਦਾ ਹਾਰ ਕੱਢਣ ਨੂੰ।
ਮੰਮੀ, ਜਦੋਂ ਉਹਦੇ ਕੋਲ ਬਹਾਨੇ ਨਾਲ ਮੰਗ ਕੇ ਲੈਣਾ ਨਾ ਅਸੀਂ, ਤੇ ਫੇਰ ਉਹਨੇ ਦੇ ਦੇਣਾ ਵਾ। ਜੇ ਕਹੋਗੇ ਨਾ ਵੀ ਸਾਡਾ ਆ, ਤੇਰਾ ਨਹੀਂ ਆ, ਫੇਰ ਉਹਨੇ ਨੁਕਤਾਬੀਨੀ ਕਰਨੀ ਆ।
ਚੱਲ ਪੂਜਾ, ਮੈਂ ਪੁੱਛ ਕੇ ਵੇਖਦੀ ਆ।
ਆਹੋ ਜਾਓ ਤੇ ਮੇਰਾ ਨਾਂ ਨਾ ਲਾਇਓ ਮੰਮੀ।
ਹਨਾ। ਨਹੀਂ ਨਹੀਂ, ਤੇਰਾ ਨਾਂ ਕੀ ਲੈਣਾ।
ਫੇਰ ਉਹਨੇ ਸਗੋਂ ਹੀ ਚਿੜਨ ਲੱਗ ਪੈਣਾ ਜੇ।
ਹਾਂ, ਕੋਈ ਨੀ ਮੈਂ ਪੁੱਛਦੀ ਭਲਾ ਕੀ ਕਹਿੰਦੀ।
ਚੱਲ ਸ਼ੁਕਰ ਆ ਮੰਮੀ ਵੀ ਮੰਨ ਗਈ ਓ। ਮੈਂ ਤੇ ਕਹਿੰਦੀ ਆ ਹੁਣ ਪਰਮਾਤਮਾ ਇਹਦੇ ਮਨ ਮਿਹਰ ਪਾ ਦੇ ਕਿਤੇ, ਇਹ ਹਾਰ ਵਾਪਸ ਕਰ ਦੇ। ਜੇ ਇਹਨੇ ਹਾਰ ਵਾਪਸ ਨਾ ਕੀਤਾ ਤੇ ਸਾਡੇ ਪੱਲੇ ਕੱਖ ਨਹੀਂ ਰਹਿਣਾ ਹੈਗਾ। ਇਹਨੇ ਤੇ ਊਂ ਹੀ ਆਪਣੀ ਮਾਂ ਪਿਓ ਨੂੰ ਫੜਾ ਆਉਣਾ ਉੱਥੇ ਜਾ ਕੇ, ਹੈ ਵੀ ਏਦਾਂ ਦੀ ਆ।
ਅਲਮਾਰੀ 'ਚ ਨਾ ਇੰਨਾ ਖਲਾਰ ਪਿਆ ਵਾ ਨਾ, ਪਤਾ ਨਹੀਂ ਕੀ ਅਲਮਾਰੀ ਨਾ ਸਾਰਾ ਦਿਨ ਕੁੜੀ ਛੇੜ ਛਾੜ ਛੇੜ ਛਾੜ ਕਰਦੀ ਰਹਿੰਦੀ ਹੈ। ਭੂਤ ਨਹੀਂ ਭਲਾਈ ਇਹਨੇ ਅਲਮਾਰੀ ਦੀ। ਉੱਧਰ ਨਹੀਂ ਇਹਨੇ ਖਲਾਰਾ ਪਾਉਣਾ, ਇੱਧਰ ਹੀ ਆਉਣਾ ਹੁੰਦਾ ਬਸ ਵਾਰ ਵਾਰ। ਇੱਦਾਂ ਕਰਦੀ ਹਾਂ, ਇਹਨੂੰ ਨਾ ਤਾਲਾ ਮਾਰਦੀ ਉਹਨਾਂ ਚਿਰ ਇਹਨੇ ਚਾਬੀ ਵੀ ਨਹੀਂ ਖੁਲਾਉਣ ਦੇਣੀ। ਅੱਛਾ, ਤੇ ਇਹਨੇ ਚਾਬੀ ਵੀ ਨਹੀਂ ਖੁਲਾਉਣ ਦੇਣੀ।
ਆਮਾ।
ਹਾਂਜੀ।
ਗੱਲ ਸੁਣੋ ਪੁੱਤ ਮੇਰੀ ਜਰਾ।
ਹਾਂਜੀ।
ਤੇਰੇ ਨਾਲ ਮੈਂ ਗੱਲ ਕਰਨੀ ਸੀ ਤੇ ਨਾ ਉਹ ਪੂਜਾ ਦੇ ਆਇਆ ਵਿਆਹ ਭੂਆ ਦੇ ਪੁੱਤ ਦਾ।
ਅੱਛਾ।
ਤੇ ਉਹ ਹਾਰ ਤੇਰੇ ਵਾਲਾ ਮੰਗਣ ਡਈ, ਆਂਦੀ ਮੈਨੂੰ ਉਹ ਪਾ ਕੇ ਜਾਣਾ ਵਿਆਹ, ਤੇ ਉਹਨੂੰ ਦੇ ਦੇ ਹਾਂ ਦਿਹਾੜੀ ਕੁ।
ਮੇਰੇ ਵਾਲਾ ਮੰਗਣ ਡਿਆ ਯਾਰ?
ਆਹੋ।
ਮੰਮੀ ਕਿਉਂ? ਜਿੱਦਾਂ ਦਾ ਮੇਰਾ ਸੈੱਟ ਸੀ ਉਦਾਂ ਦਾ ਪੂਜਾ ਦਾ ਆਪਣਾ ਸੈੱਟ ਹੈਗਾ ਵਾ, ਤੇ ਦੀਦੀ ਉਹ ਪਾ ਕੇ ਜਾਵੇ।
ਨਹੀਂ, ਉਹਦਾ ਡਿਜ਼ਾਈਨ ਦੂਜਾ ਵਾ ਤੇ ਨਾਲੇ ਨਾ ਉਹ ਤੇ ਤੂੰ ਆਪਣੇ ਵਾਲਾ ਹੀ ਦੇ ਦੇ, ਕੋਈ ਨੀ ਮੰਗਣ ਡਈ, ਚੱਲ ਦਿਹਾੜੀ ਵਿਆਹ ਵੇਖ ਲੂ ਪਾ ਕੇ।
ਤੇ ਵਿਆਹ ਕਿਹਦਾ ਵਾ?
ਵਿਆਹ ਉਹਦੇ ਭੂਆ ਦੇ ਮੁੰਡੇ ਦਾ।
ਠੀਕ ਆ, ਠੀਕ ਆ। ਮੰਮੀ ਹਾਰ ਦੀ ਚਲੋ ਕੋਈ ਗੱਲ ਨਹੀਂ, ਸੈੱਟ ਮੇਰੇ ਕੋਲ ਹੁੰਦਾ ਉਹਦੇ ਕੋਲ ਹੁੰਦਾ ਕੋਈ ਨਹੀਂ। ਪਰ ਮੈਂ ਜਦੋਂ ਦੀਦੀ ਕੋਲ ਗਈ ਸੀ ਨਾ ਆਪਣੀ ਵੱਡੀ ਭੈਣ ਕੋਲੋਂ, ਤੇ ਉਦੋਂ ਮੈਂ ਤਾਂ ਸਾਬਾ ਗਏ ਸੀ ਤੇ ਹਨੇਰਾ ਤੁਹਾਨੂੰ ਪਤਾ ਬਦੋ ਬਦੀ ਹੋ ਗਿਆ ਸੀ ਉੱਥੇ। ਤੇ ਦੀਦੀ ਆਂਦੀ ਸੀ ਕਿ ਇੱਥੇ ਛੱਡ ਜਾ, ਤੁਹਾਨੂੰ ਪਤਾ ਇੰਨੇ ਹਨੇਰੇ ਜਾਣ ਦਾ ਜ਼ਮਾਨਾ ਨਹੀਂ ਹੈਗਾ। ਉਹ ਤਾਂ ਸਾਨੂੰ ਵੀ ਨਹੀਂ ਆਉਣ ਦਿੰਦੀ। ਸਾਬਾ ਆਂਦਾ ਨਹੀਂ ਅਸੀਂ ਜਾਣਾ ਵਾ ਘਰ ਨੂੰ। ਤਾਂ ਤੁਹਾਨੂੰ ਪਤਾ ਫਿਰ ਜਿਹੜੀਆਂ ਟਿਊਬਾਂ ਨਾ ਮੇਰੀਆਂ ਸਾਰੀਆਂ ਉੱਥੇ ਰਹਿ ਗਈਆਂ। ਉਹ ਕਹਿੰਦੀ ਫਿਰ ਕਿਸੇ ਵੇਲੇ ਆਣ ਕੇ ਲੈ ਜੀ, ਹੁਣ 7-8 ਤੇ ਵੱਜ ਗਏ ਆ ਸ਼ਾਮਾਂ ਦੇ, ਉਤੋਂ ਤੁਸੀਂ ਹੈ ਮੋਟਰਸਾਈਕਲ ਤੇ ਹੀ। ਤੇ ਏਦਾਂ ਕਿੰਨੇ ਕਿੰਨੇ ਤੁਹਾਨੂੰ ਪਤਾ ਚੋਰੋ ਚੱਕੇ ਤੁਰੇ ਫਿਰਦੇ ਆ। ਤੇ ਇਸ ਕਰਕੇ ਨਾ ਉਹਨਾਂ ਨੇ ਮੈਨੂੰ ਮਨਾ ਕਰਤਾ ਸੀ ਤੇ ਉਹ ਸੈੱਟ ਮੇਰਾ ਉੱਥੇ ਰਹਿ ਗਿਆ ਵਾ।
ਹੈ ਤੇ ਸਹੀ ਤੇ ਪਰ ਤੂੰ ਵੀ ਨਵੀਂ ਨਵੀਂ, ਜੇ ਕਿਸੇ ਦੇ ਘਰ ਕੋਈ ਪ੍ਰੋਗਰਾਮ ਹੋਵੇ ਤੈਨੂੰ ਜਾਣਾ ਪਵੇ ਤੇ ਤੂੰ ਮੈਨੂੰ ਉਦੋਂ ਦਾ ਦੱਸਿਆ ਹੀ ਨਹੀਂ ਵੀ ਮੈਂ ਸੈੱਟ ਉੱਥੇ ਛੱਡ ਆਈ।
ਮੰਮੀ ਮੇਰੇ ਨਾ ਦਿਮਾਗ ਚੋਂ ਹੀ ਨਿਕਲ ਗਿਆ। ਬਾਅਦ ਤੁਹਾਨੂੰ ਪਤਾ ਸ਼ੀਸ਼ੇ ਸਾਬੇ ਦੀ ਟਿਕਟ ਆ ਗਈ, ਉਹਦੀ ਤਿਆਰੀ ਕਰਨ ਲੱਗ ਪਏ ਤੇ ਉਹਦੇ ਕਰਕੇ ਮੇਰੀ ਸਮਝ ਦੇ ਵਿੱਚ ਹੀ ਨਹੀਂ ਆਉਣ ਡਿਆ, ਤੇ ਤਾਂ ਕਰਕੇ ਨਹੀਂ ਪਤਾ ਲੱਗਾ। ਤੇ ਕੋਈ ਗੱਲ ਨਹੀਂ, ਦੀਦੀ ਨੇ ਕਿਹਾ ਹੁਣ ਤੁਸੀਂ ਸਾਰ ਲਓ, ਫਿਰ ਮੈਂ ਜਾਊਂਗੀ ਨਾ ਪਿੰਡ ਤੇ ਫਿਰ ਲੈ ਆਊਂਗੀ ਤੇ ਕੋਈ ਨਹੀਂ ਫਿਰ ਦੇ ਦੂੰਗੀ। ਫਿਰ ਹੋਰ ਕਿਤੇ ਪ੍ਰੋਗਰਾਮ ਤੇ ਪਾ ਲੈਣਗੇ।
ਹਾਂ ਤੂੰ ਤੇ ਨਾਲੇ ਤੂੰ ਉਹਨੂੰ ਫਿਕਰ ਚ ਪਾਇਆ ਉੱਥੇ ਟੂਬਾ ਛੱਡ ਕੇ, ਤਾਂ ਆਪਣਾ ਟੂਬ ਛੱਲਾ ਆਪਣੇ ਨਾਲ ਹੀ ਲਿਆਈਦਾ ਹੁੰਦਾ, ਥੋੜਾ ਟਾਈਮ ਨਾਲ ਤੁਰ ਪਈਦਾ ਹੁੰਦਾ ਫਿਰ।
ਦੱਸ ਮੰਮੀ, ਇਹ ਚ ਟੂੰਬਾ ਫਿਕਰ ਵਾਲੀ ਕਿਹੜੀ ਗੱਲ ਵਾ? ਉਹ ਮੇਰੀ ਵੱਡੀ ਭੈਣ ਵਾ ਤੇ ਉਹ ਅੱਗੇ ਵੀ ਸਾਰੀਆਂ ਜ਼ਿੰਮੇਵਾਰੀਆਂ ਪਿੰਡ ਵੀ ਤੇ ਸਾਰੀਆਂ ਚੁੱਕਦੀ ਸੀ, ਤੇ ਕੋਈ ਗੱਲ ਨਹੀਂ, ਉਹਨੂੰ ਨੀ ਕੋਈ ਵੀ ਟੈਨਸ਼ਨ ਹੈਗੀ। ਜੇ ਤੁਹਾਨੂੰ ਜ਼ਿਆਦਾ ਟੈਨਸ਼ਨ ਲੱਗਣ ਡਈ ਹੈ ਨਾ ਕਿ ਭੈਣ ਕੁਟੁੰਬਾ ਦੇ ਆਈ ਆ, ਤੇ ਕੋਈ ਨੀ ਮੈਂ ਫੋਨ ਕਰ ਦਿੰਦੀ ਉਹਨੂੰ ਤੇ ਮੈਂ ਕਹਿੰਦੀ ਆ ਕੋਈ ਗੱਲ ਨੀ ਫੜਾ ਜਾਂਦੇ ਆ। ਇਹ ਆ ਕਿ ਹੁਣ ਇਹਨਾਂ ਨੂੰ ਪ੍ਰੋਗਰਾਮ ਵੇਖਣਾ ਪੈਣਾ ਤੇ ਉਸ ਤੋਂ ਬਾਅਦ ਚ ਫਿਰ ਫੜਾ ਜਾਣਗੇ।
ਚੱਲ ਹੁੰਦੀਆਂ ਘਰ ਤੇ ਚੱਲ ਉਹ ਪਾ ਕੇ ਚੱਲ ਜਾਂਦੀ, ਚੱਲ ਉਹਨੂੰ ਵੀ ਰੀਝ ਜੀ ਭੈਣ ਭਰਾ ਇਸ ਤਰ੍ਹਾਂ ਚੀਜ਼ ਆਪੋ ਚ ਹੁੰਦੀ, ਤੁਸੀਂ ਮਿਲੋ ਵਰਤੋਗੇ ਚੀਜ਼ ਇੱਕ ਦੂਜੇ ਨੂੰ ਲਓ ਦੋਗੇ ਤੇ ਕਿੱਦਾਂ ਟਾਈਮ ਪਾਸ ਹੋਊਗਾ ਤੁਹਾਡਾ।
ਮੰਮੀ, ਮੈਂ ਕਿਹੜੀ ਉਹਨੂੰ ਮਨਾ ਕਰਨ ਡਈ ਆ? ਜੇ ਹੁੰਦੀਆਂ ਟੂੰਬਾਂ ਤੇ 100 ਵਾਰੀ ਲੈ ਜਾਂਦੇ, ਤੁਹਾਨੂੰ ਦੱਸਣ ਤੇ ਡਈ ਆ। ਉਹ ਵਾਲੀਆਂ ਹੈਗੀਆਂ ਨਿੱਕੇ ਨਿੱਕੇ ਤੁਸੀਂ ਮੈਨੂੰ ਦਿੱਤੀਆਂ ਵਾ, ਉਹ ਮੈਂ ਅੱਜ ਲਾਈਆਂ ਵਾ, ਉਹਨਾਂ ਨੂੰ ਮੈਂ ਸਾਫ਼ ਜਿਹਾ ਕਰਨ ਡਈ, ਹੋਰ ਤਰ੍ਹਾਂ ਲੱਗਣ ਡਈਆਂ ਤੇ ਮੈਂ ਨਾ ਬਾਬਾ ਉਹਨਾਂ ਨੂੰ ਸਾਫ਼ ਜਿਹਾ ਕੀਤਾ ਥੋੜਾ ਜਿਹਾ ਤੇ ਉਹ ਰੱਖੀਆਂ ਵਾ ਅੰਦਰ, ਜੇ ਆਖੋ ਤੇ ਉਹ ਫੜਾ ਦਿੰਨੀ ਆ, ਉਹ ਪਾ ਕੇ ਲੈ ਜਾਣ।
ਉਹ ਉਹਨੇ ਪਾ ਕੇ ਕੀ ਕਰਨੀ ਆ, ਉਹ ਸੋਹਣੀਆਂ ਲੱਗਦੀਆਂ ਉੱਥੇ ਵਿਆਹ ਦੇ ਵਿੱਚ ਪਾਈਆਂ, ਸਾਰੇ ਉਹਦੇ ਰਿਸ਼ਤੇਦਾਰ ਤਗੜੇ ਤਗੜੇ, ਸਾਰੇ ਨੇ ਸੋਨਾ ਗਲ 'ਚ ਪਾਇਆ ਹੋਣਾ।
ਤੇ ਮੰਮੀ, ਮੇਰੀ ਗੱਲ ਸੁਣੋ, ਵਿਆਹ ਵਾ ਤੇ ਸਾਰਿਆਂ ਨੇ ਜਾਣਾ ਹੋਣਾ ਵਾ, ਉਹਨੇ ਕਿਹੜਾ ਇਕੱਲੀ ਨੇ ਜਾਣਾ ਵਾ? ਅਕਸਰ ਨੂੰ ਘਰ ਦੇ ਵਿੱਚ ਹੀ ਸੁਨਾਹ ਆਇਆ ਵਾ।
ਕੋਈ ਨੀ ਉਹਨੂੰ ਘਲਾ ਦਾਂਗੇ ਇਕੱਲੀ ਨੂੰ, ਉਹਨੂੰ ਦੋਵਾਂ ਜੀਆਂ ਚੱਲ ਜਾਣਾ ਸਾਰੇ, ਇੰਨੀ ਗਰਮੀ 'ਚ ਜਾ ਕੇ ਕੀ ਕਰਨਾ ਵਾ, ਘਰ ਵੀ ਤੇ ਕੋਈ ਚੀਜ਼ ਚਾਹੀਦਾ ਵਾ।
ਚਲੋ ਕੋਈ ਗੱਲ ਨਹੀਂ ਫਿਰ ਮੰਮੀ, ਤੁਸੀਂ ਉਹਨਾਂ ਨੂੰ ਕਹੋ ਕਿ ਹੁਣ ਦਾ ਸਾਰ ਲਓ, ਫਿਰ ਬਾਅਦ ਚ ਵੇਖ ਲੈਂਦੇ ਆ। ਕੋਈ ਨਹੀਂ, ਸੈੱਟ ਘਰੇ ਹੀ ਆਉਣਾ, ਮੈਂ ਦੀਦੀ ਨੂੰ ਫੋਨ ਕਰ ਦਿੰਦੀ ਆਂ। ਮੰਗਵਾ ਦਿੰਨੀ, ਜਾਓ।
ਚੱਲ ਮੰਗਵਾ ਲਈ ਫਿਰ ਉਹਦੇ ਕੋਲ, ਮੰਗਵਾ ਲਈ ਤੇ ਲਿਆ ਕੇ ਤੇ ਮੈਨੂੰ ਦਵੀਂ ਤੇ ਮੈਂ ਰੱਖੂੰਗੀ ਜਿੰਦੇ ਅੰਦਰ, ਕਿਉਂਕਿ ਬਹੁਤ ਡਰ ਆਉਂਦਾ ਚੋਰ ਉਚੱਕਿਆਂ ਦਾ ਰਾਤ ਨੂੰ।
ਮੰਮੀ ਦੱਸ, ਮੈਂ ਕਿਹੜੀ ਨਿਆਣੀ ਜਿਹੜੀ ਤੁਸੀਂ ਜਿੰਦੇ ਅੰਦਰ ਰੱਖਣਾ ਵਾ? ਆਹੀ ਟਾਈਮ ਤੇ ਪਾਉਣ ਦਾ ਹੁੰਦਾ ਵਾ ਤੇ ਮੈਂ ਪਾ ਲੂੰਗੀ, ਸਗੋਂ ਹੁਣ ਮੈਂ ਪਾ ਲਿਆ ਕਰਨਾ ਵਾ ਘਰ। ਨਾਲੇ ਮੈਨੂੰ ਮੇਰੀਆਂ ਟੂੰਬਾਂ ਸਾਂਭਣ ਦਾ ਪਤਾ ਵਾ, ਉੱਥੇ ਵੀ ਤਾਂ ਆਪਾਂ ਸਾਰੀਆਂ ਜ਼ਿੰਮੇਵਾਰੀਆਂ ਸਮਝਦੇ ਸੀ। ਇਹ ਸਾਰਾ ਤੋਲੇ ਦੋ ਤੋਲੇ ਸੋਨਾ ਵਾ ਨਾ, ਤੇ ਉੱਥੇ ਤੇ 10-10 ਤੋਲੇ ਸੋਨਾ ਸਾਂਭਿਆ ਵਾ। ਕੋਈ ਗੱਲ ਨਹੀਂ, ਜਾਓ ਤੁਸੀਂ, ਮੈਂ ਸਾਂਭ ਲੈਣਾ।
ਆਹ ਹੁਣ ਤੇ ਭਾਵੇਂ ਤੋਲਾ ਨੀ ਬਣਦਾ, 10-10 ਤੋਲੇ ਕਿੱਥੇ ਬਣ ਡਿਆ, ਤੋਲਾ ਵੀ ਹੁਣ ਲੱਖ ਤੋਂ ਟੱਪਿਆ ਈ ਓ, ਤੈਨੂੰ ਥੋੜਾ ਜਿਹਾ ਲੱਗਦਾ ਨਾ, ਜਦੋਂ ਬਣਾਈਆਂ ਤੇ ਭਾਵੇਂ ਫੇਰ ਪਤਾ ਲੱਗਦਾ ਈ।
ਚਲੋ ਕੋਈ ਗੱਲ ਨਹੀਂ, ਆਉਂਦਾ ਨਾ ਫਿਰ ਤੇ ਫੜਾ ਦਿੰਨੀ ਤੁਹਾਨੂੰ ਸੈੱਟ, ਫਿਰ ਮੈਂ ਸਾਂਭ ਲਿਓ। ਹੱਦ ਕਰੀ ਜਾਂਦੀ ਆ ਮਾਤਾ। ਨਹੀਂ, ਇਹਨੂੰ ਮੈਡਮ ਨੂੰ ਕਿਹੜਾ ਵਿਆਹ ਆ ਗਿਆ? ਤੇ ਜੇ ਵਿਆਹ ਆ ਗਿਆ ਵਾ ਤੇ ਮੈਂ ਮੇਰੇ ਸੈੱਟ ਨਾਲ ਹੀ ਵੇਖਣਾ ਵਾ। ਦਿੰਨੀ ਮੈਂ ਤੈਨੂੰ ਆਪਣਾ ਸੈੱਟ ਪਾਉਣ ਵਾਸਤੇ, ਉਦਾਂ ਤੇਰੀ ਜ਼ੁਬਾਨ ਇੰਨੀ ਚੱਲਦੀ ਸੀ, ਸੈੱਟ ਤੂੰ ਮੇਰਾ ਪਾਉਣਾ ਵਾ, ਆਪਣਾ ਨੀ ਨਾ ਟੂਮ ਛੱਲਾ ਤੂੰ ਪਾ ਸਕਦੀ ਵੀ ਮੇਰੇ ਸੈੱਟ ਵੱਲ ਧਿਆਨ ਹੋ ਗਿਆ। ਮੈਂ ਤਾਂ ਤੈਨੂੰ ਕਦੇ ਵੀ ਸੈੱਟ ਨੂੰ ਝਾਤੀ ਵੀ ਨਹੀਂ ਮਾਰਨ ਦਿੰਦੀ। ਪਰ ਇੰਨਾ ਚੰਗਾ ਹੀ ਕੰਮ ਕਿ ਜਿਹੜਾ ਤੇਰਾ ਦਿਮਾਗ ਚੱਲ ਗਿਆ ਵਾ ਕਿ ਭੈਣ ਕੋਲ ਸੈੱਟ ਸੀ, ਨਹੀਂ ਤੇ ਇਹਨੇ ਤੇਰੀ ਜਾਨ ਖਾ ਲੈਣੀ ਹੁਣ ਮਾਤਾ ਨੇ ਕਿ ਸੈੱਟ ਦੇ। ਪਾਉਂਦੀਆਂ ਫਿਰਦੀਆਂ ਸੈੱਟ, ਆਪਣੀਆਂ ਚੀਜ਼ਾਂ ਤੁਹਾਨੂੰ ਮੈਂ ਦਿੰਨੀ ਆਂ। ਚੱਲ ਮੈਂ ਕਿਹੜੀ ਹਲੇ ਜਾਣ ਡਈ ਆ ਭੈਣ ਕੋਲ, ਬਹਾਨਾ ਬਣਿਆ ਹੀ ਰਹਿਣਾ।
ਆਹੋ ਮੰਮੀ, ਠੀਕ ਠਾਕ ਆ ਦਰਾਣੀ, ਉਹਨੂੰ ਕੀ ਹੋਣਾ ਵਾ, ਚੰਗੀ ਭਲੀ ਆ। ਆਹੋ ਕਿ ਬਹੁਤ ਕੰਮ ਕਰਾਉਣਾ ਉਹਨੇ ਮੇਰੇ ਨਾਲ, ਕੰਮ ਕਰਨ ਵਾਸਤੇ ਮੈਂ ਹੀ ਆ, ਹੋਰ ਨਹੀਂ ਕੋਈ ਵੀ ਹੈਗਾ। ਹਾਂਜੀ, ਚਲੋ ਕੋਈ ਨਹੀਂ, ਕੋਈ ਨਹੀਂ, ਮੈਂ ਕਰੂੰਗੀ ਸ਼ਾਮ ਨੂੰ ਫੋਨ। ਠੀਕ। ਚਲੋ।
ਮੰਮੀ ਦਾ ਕਿਹਦਾ ਫੋਨ ਆਉਂਦਾ?
ਲਿਆਓ ਮੰਮੀ, ਦਿਓ ਸੈੱਟ ਦਿਓ ਤੁਸੀਂ ਮੈਨੂੰ ਪਹਿਲਾਂ, ਮੈਂ ਆਪਣੀ ਚੀਜ਼ ਤਾਂ ਸਾਂਭਾਂ।
ਸੈੱਟ ਤੇ ਪੂਜਾ ਉਹਨੇ ਦਿੱਤਾ ਨੀ, ਉਹ ਕਹਿੰਦੀ ਹਾਏ ਮੈਂ ਆਪਣੀ ਭੈਣ ਕੋ ਗਈ ਤਾਂ ਆਹੀ ਹਨੇਰਾ ਹੋ ਗਿਆ ਤੇ ਮੈਂ ਉੱਥੇ ਛੱਡ ਆਈ, ਭੈਣ ਆਂਦੀ ਰਾਹ ਦੇ ਵਿੱਚ ਐਵੇਂ ਵਡੀਰ ਖਾਨਾ ਤੁਰਿਆ ਫਿਰਦਾ ਕਿਤੇ ਲੈ ਜੂ ਖੋਹ ਖਾ ਕੇ।
ਮੰਮੀ, ਤੇ ਤੁਸੀਂ ਏਦਾਂ ਹੀ ਆ ਗਏ?
ਤੇ ਪੂਜਾ ਜਦੋਂ ਮੈਨੂੰ ਹਾਰ ਫੜਾਇਆ ਨੀ ਤੇ ਮੈਂ ਏਦਾਂ ਹੀ ਆਉਣਾ, ਹੋਰ ਮੈਂ ਕਿੱਦਾਂ ਆਉਣਾ?
ਹੱਦ ਹੋ ਗਈ ਆ ਮੰਮੀ, ਤੁਹਾਨੂੰ ਕੀ ਲੱਗਦਾ ਵਾ ਕਿ ਸੱਚੀ ਆਪਣੀ ਭੈਣ ਨੂੰ ਦੇ ਆਈ ਹੋਗੀ ਹਾਰ?
ਮੈਨੂੰ ਤਾਂ ਲੱਗਦਾ ਉਹ ਦਿਮਾਗ ਹੀ ਆਪਣਾ ਚਲਾਉਣ ਡਈ ਆ, ਪੁੱਠਾ ਸਿੱਧਾ ਜਿਹਾ।
ਮੰਮੀ, ਜਿੰਨੀ ਉਹ ਤੇਜ਼ ਹੈਗੀ ਆ ਨਾ, ਉਹ ਕਦੀ ਵੀ ਨਹੀਂ ਆਪਣੀ ਭੈਣ ਨੂੰ ਹਾਰ ਫੜਾ ਸਕਦੀ। ਉਹਦੇ ਕੋਲੇ ਹੀ ਆ ਸੈੱਟ, ਉਹਨੇ ਜਾਣ ਬੁੱਝ ਕੇ ਤੁਹਾਨੂੰ ਬਹਾਨਾ ਮਾਰਿਆ ਵਾ।
ਭੈਣ ਨੂੰ ਸੋਚ ਚਾਹੀਦੀ, ਜੇ ਭੈਣ ਨੇ ਰੱਖਿਆ ਹੋਊਗਾ ਵੀ ਮੈਂ ਬਗਾਨੀ ਅਮਾਨਤ ਕਾਹਨੂੰ ਰੱਖਾਂ ਹਨਾ। ਅਗਲੀ ਦੇ ਸਹੁਰਿਆਂ ਨੇ ਪਾਇਆ, ਪਤਾ ਨੀ ਕਿਹੜੇ ਵੇਲੇ ਸੱਸ ਮਾਂ ਨੇ ਮੰਗ ਲੈਣਾ।
ਨਾਲੇ ਪਹਿਲੀ ਗੱਲ ਇਹ ਵੀ ਇਹਨੂੰ ਤੇ ਅੱਜ 2 ਹਫ਼ਤੇ ਹੋ ਗਏ ਆ ਭੈਣ ਕੋ ਹੋ ਕੇ ਆਈ ਨੂੰ, ਇਹਨੇ ਉਦੋਂ ਦਾ ਆਣ ਕੇ ਤੁਹਾਨੂੰ ਦੱਸਿਆ ਕਿਉਂ ਨਹੀਂ ਵੀ ਮੈਂ ਆਪਣੀਆਂ ਟੁੰਬਾਂ ਉੱਥੇ ਛੱਡ ਕੇ ਆਈ ਆ? ਇਹਦਾ ਫਰਜ਼ ਨਹੀਂ ਬਣਦਾ ਆਣ ਕੇ ਤੁਹਾਨੂੰ ਗੱਲ ਦੱਸਣੀ ਘਰ?
ਉਹੀ ਤੇ
ਮਾਤਾ ਦਾ ਵੀ ਕੁਛ ਨਹੀਂ ਹਾਲ। ਹੁਣ ਇੱਧਰੋਂ ਚੱਕ ਕੇ ਨਾ ਉੱਧਰ ਫੇਰ ਅੰਦਰ ਵੜ ਗਈ। ਪਤਾ ਨੀ ਹੁਣ ਉਹਦੇ ਖਾਨੇ ਨੇ ਕੀ ਭਰਨੇ। ਵਿਆਹ ਆ ਗਿਆ ਤਾਂ ਵਿਆਹ ਮੇਰੇ ਸਿਰ ਤੇ ਵੇਖਣਾ। ਪਰ ਪੰਮ, ਹੁਣ ਇਹਨਾਂ ਦਾ ਸੈੱਟ ਵੱਲ ਧਿਆਨ ਹੋ ਗਿਆ। ਪਤਾ ਨੀ ਮੰਗਣ ਕਾਹਤੋਂ ਡੇ ਆ ਇਹ ਮੇਰਾ ਸੈੱਟ। ਸਾਬੇ ਨੂੰ ਫੋਨ ਲਾਉਂਦੀ ਆ, ਉਹਨੂੰ ਦੱਸਦੀ ਆ। ਉਦੋਂ ਤਾਂ ਬੜਾ ਕਹਿੰਦਾ ਵਾ, ਮੇਰੀ ਮਾਂ, ਮੇਰੀ ਭਰਜਾਈ ਇਸ ਤਰ੍ਹਾਂ ਵਾ, ਉਸ ਤਰ੍ਹਾਂ ਵਾ, ਇਹਨਾਂ ਨਾਲ ਰਲ ਮਿਲ ਕੇ ਰਿਹਾ ਕਰ। ਇਹ ਬੜੀਆਂ ਰਲ ਮਿਲ ਕੇ ਰਹਿਣ ਵਾਲੀਆਂ। ਆਨਲਾਈਨ ਹੀ ਆਉਣ। ਹੈਲੋ, ਹਾਂਜੀ, ਕੀ ਕਰਨ ਡੇ ਜੇ? ਨਹੀਂ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਇਸ ਕਰਕੇ ਸੈੱਟ ਪਾਇਆ ਏ ਕਿ ਮੇਰੇ ਕੋਲ ਵਾਪਸ ਲੈਣਾ ਵਾ? ਨਹੀਂ, ਗੱਲ ਕਾਹਦੀ ਹੋਣੀ ਆ? ਤੁਸੀਂ ਮੈਨੂੰ ਪਹਿਲਾਂ ਇਹ ਗੱਲ ਦਾ ਜਵਾਬ ਦਿਓ। ਜੇ ਤੁਸੀਂ ਏਦਾਂ ਟੁੰਬਾਂ ਵਾਪਸ ਲੈਣੀਆਂ ਤਾਂ ਪਾਉਣ ਦੀ ਕੀ ਲੋੜ ਈ? ਕਿਉਂ ਦਿਖਾਵਾ ਕੀਤਾ ਤੁਸੀਂ?
ਉਹੀ ਤੇ ਮੈਂ ਕਿਹਾ, ਮੈਂ ਕਿਹਾ ਰਕਮ ਦੀ ਚੀਜ਼ ਹੀ, ਤੂੰ ਤੇ ਮੈਨੂੰ ਆ ਕੇ ਦੱਸਿਆ ਨੀ ਵੀ ਮੈਂ ਭੈਣ ਕੋਲ ਛੱਡ ਆਈ। ਤੂੰ ਮੈਨੂੰ ਉਦਣ ਦੀ ਦੱਸਦੀ।
ਮੰਮੀ, ਅਸਲ 'ਚ ਨਾ ਤੁਸੀਂ ਉਹਨੂੰ ਢਿੱਲ ਦਿੱਤੀ ਆ। ਜੇ ਤੁਸੀਂ ਸ਼ੁਰੂ ਤੋਂ ਢਿੱਲ ਨਾ ਨਾ ਦਿੱਤੀ ਹੁੰਦੀ ਤੇ ਅੱਜ ਆਹ ਗੱਲ ਹੀ ਨਹੀਂ ਸੀ ਬਣਨੀ ਹੈਗੀ।
ਹੋ ਗਿਆ, ਢਿੱਲ ਕੀ ਦਿੱਤੀ, ਹੁਣ ਨਵੀਂ ਨਵੀਂ ਵਿਆਹੀ ਆਈ ਤੇ ਆਉਂਦਿਆਂ ਥੋੜਾ ਗਲ ਪੈ ਜਾਣਾ ਹੁੰਦਾ ਵਾ, ਟੋਕਾ ਟੋਕੀ ਕਰਨ ਡੈ ਪੈਣਾ। ਫੇਰ ਅਗਲੇ ਕਹਿੰਦੇ ਲੈ ਸੱਸ ਮਾਂ ਨੇ ਚਾਰ ਦਿਨ ਵੀ ਨੀ ਪਕਾ ਕੇ ਖਵਾਲੀ, ਟੋਕਾ ਟੋਕੀ ਕਰਨ ਡੈ ਪਈ। ਪਰ ਆਹ ਤੇ ਇਹਨੇ ਗਲਤ ਕੰਮ ਕੀਤਾ ਨਾ, ਉਹ ਇਹਦੀ ਭੈਣ ਦੀ ਸੋਚ ਉਹੋ ਜਿਹੀ ਨਿਕੰਮੀ ਜਿਹਨੇ ਰੱਖ ਲਈ ਚੀਜ਼ ਨੂੰ।